ਕੱਛੇ ਤੋਂ ਕਰੇ ਚਲ ਗਏ ਪਤਾ ਨਹੀਂ ਇੰਨਾ ਲੱਗ ਕਿ ਇਹਦੇ ਪੇੜ-ਪੂੜੇ ਵਿੱਚ ਹੋਣਾ ਕਿਸੇ ਦਾ ਕਾਰਨ ਹੋਣਾ ਜਾਂ ਪਤਾ ਨਹੀਂ ਕਿਸੇ ਕਾਰਨ ਆਇਆ ਨਹੀਂ ਹੋਣਾ ਲੇਕਿਨ ساری ਰਾਤ ਬੀਤ ਗਈ ਸਾਰੇ ਰਾਤ ساری ਰਾਤ ਲੱਗਦੇ ਰਹੇ ساری ਰਾਤ ਨਹੀਂ ਵਰਤੇ ਪਰ ਨੂੰ ਫਿਰ ਅਗਲੇ ਦਿਨ ਸਵੇਰ ਵੀ ਐਸੇ ਰਨ ਫੋਚ ਕੇ ਸਾਰੇ ਤਿੰਨ ਵਜੇ ਤੁਰ ਪੇ ਰਾਤ ਦੇ 8 ਵਜੇ ਪਹੁੰਚ ਗਏ ਲੇਕਿਨ ਸਾਰੇ ਜਾਂਚ ਪੜਤਾਲ ਕੀਤੀ ਤੇ ਨਿੱਕੇ ਤੇ ਨਹੀਂ ਬਚਾ ਮਿਲਿਆ ਤਾਂ ਜਦੋਂ ਬੱਚਿਆਂ ਨੂੰ ਤੁਸੀਂ ਮਿਲਦੇ-ਗਿਲਦੇ ਹੀ ਬੱਚਾ ਹੱਸਾ ਖੇੜਦਾ ਸੀ ਬੱਚਾ ਤੁਹਾਡੇ ਤੋਂ ਦੂਰ ਜਾਂਦਾ ਹੀ ਹੋ ਸਕਦਾ ਵੀ ਤੁਹਾਨੂੰ ਮਿਲਣ ਵਾਸਤੇ ਉੱਧਰ ਨਾ ਚੜਗਾ ਹੋਵੇ ਪਤਾ ਨਹੀਂ ਸਾਨੂੰ ਇਹ ਡਾਊਟ ਹੈਗਾ ਕਿਦ ਲੁਧਿਆਣੇ ਨਾਲ ਹੋਏ ਸ਼ਾਇਦ ਜਿਹੜੇ ਤੁਹਾਡੇ ਜਾਣਕਾਰ ਲੁਧਿਆਣਾ ਵਾਸੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਨੂੰ ਮੈਂ ਹੀ ਕਹਿਣਾ ਚਾਹਾਂਗੀ ਕਿ ਬੱਸ ਨਹੀਂ ਜੇ ਤੁਹਾਨੂੰ ਕਿਤੇ ਵੀ ਬੱਚਾ ਦੀ ਖਾਇ ਦਿੰਦਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਮਾਤਾਵਾਂ ਨੂੰ ਕਿਰਪਾ ਕਰਕੇ ਬੱਚੇ ਨੂੰ ਧਾਰਨ ਕਰਦੇ ਘਰ ਦੇ ਵੱਲੇ ਕਰ ਦਿੰਦਾ ਜਿਹੜੇ ਲੋਕ ਦੇ ਟਾਈਮ ਉੱਪਰ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਮੈਸੇਜ ਦਵਾਂਗੇ ਮੈਂ ਲੋਕਾਂ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਕਿਰਪਾ ਕਰਕੇ ਜੇ ਬੱਚਾ ਤੁਹਾਨੂੰ ਕਿਤੇ ਵੀ ਮਿਲਦਾ ਕਿਤੇ ਦਿਖਾਈ ਦਿੰਦਾ ਹੈ ਤੇ ਕਿਰਪਾ ਕਰਕੇ ਉਹਨਾਂ ਨੂੰ ਸੁਸਵਾਲ ਦੇ ਕਰ ਤੋ ਸੰਪਰਕ ਕਰ ਤੋ ਸ਼ੇਅਰ ਕਰ ਤੋ ਵਾਤੋ ਵਾਤੇ ਖਬਰ ਨੂੰ ਹੈਲੋ ਮੇਰਾ ਬੱਚਾ 14 ਤਰੀਕ ਦਾ ਘਰੋਂ ਟਿਊਸ਼ਨ ਪਰਨ ਗਿਆ ਪਰ ਵਾਪਸ ਨਹੀਂ ਪਰਤੇ ਆਏਗਾ ਤੇ ਮੁਰਾ ਵੀ ਤੋਂ ਗਲੀ ਚ ਦੇਖਿਆ ਵਾ ਕੈਮਰੇ ਚ ਚੈੱਕ ਕੀਤਾ ਵਾ ਗਲੀ ਚ ਜਾਂਦਾ ਵੇਖਿਆ ਅੱਗੇ ਜਾਪੂ ਵਾਲ ਤੱਕ ਅੱਡੇ ਮੇਰੇ ਕਿਸੇ ਨੇ ਬੈਠ ਕੇ ਵੀ ਚਲਾ ਗਿਆ ਅੱਗੋ ਪਤਾ ਨਹੀਂ ਚੱਲ ਰਿਹਾ ਵੀ ਕਿੱਥੇ ਗਿਆ ਕਿੱਥੇ ਨਹੀਂ ਗਿਆ ਮੈਂ ਲੁਧਿਆਣੇ ਗੱਡੀ ਚ ਚਲਾਣਾ ਵਾ ਰੈਵੀ ਦਾ ਕੰਮ ਕਰਦਾ ਜੇ ਕਿਸੇ ਭੈਣ ਭਰਾ ਨੂੰ ਕਿਸੇ ਨੂੰ ਵੀ ਇਹ ਬੱਚਾ ਕਿਸੇ ਮਿਲ ਜਾਂਦਾ ਕਿ ਤੇ ਧਰਮਸਥਾਨ ਤੇ ਕਿਤੇ ਵੀ ਕਿਤੇ ਚਰਚ ਚ ਗੁਰਦੁਆਰੇ ਮੰਦਿਰ ਤੇ ਕਿਤੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਤੇ ਕਿਸੇ ਨੂੰ ਦਿਖਾਈ ਦਿੰਦਾ ਤਾਂ ਕਿਰਪਾ ਕਰਕੇ ਤੁਹਾਡਾ ਬੱਚਾ ਸਾਨੂੰ ਵਾਪਸ ਕੀਤਾ ਜਾਵੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕੀਤਾ ਜਾਵੇ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰ ਦਿਓ ਕਿਉਂਕਿ ਮੇਰਾ ਭੈਣ ਭਰਾ ਹੀ ਬਹੁਤ ਦੁਖੀ ਦੁਖੀ ਪਰੇਸ਼ਾਨ ਆ ਜੀ ਸਾਨੂੰ ਸੋਚਣ ਨੂੰ ਰਿਹਾ ਕਿ ਸਾਡਾ ਬੱਚਾ 3 ਦਿਨ ਤੋਂ ਕਿੱਥੇ ਰਹਿ ਰਿਹਾ ਉਹ ਘਰ ਤੋਂ ਕਦੀ 1 ਘੰਟੇ ਵਾਸਤੇ ਇੱਕਲੋ ਘਰੋਂ ਨਹੀਂ ਸੀ ਕਦੀ ਗਿਆ ਬਾਦ। ਜੀ 14 ਤਰੀਕ ਨੂੰ ਕਿੰਨੇ ਵਜੇ ਗਿਆ ਸੀ? 14 ਤਰੀਕ ਨੂੰ 2 ਵਜੇ ਘਰੋਂ ਗਿਆ ਜੀ। ਤੇ ਘਰਦਿਆਂ ਕਿੰਨੇ ਵਜੇ ਪਤਾ ਲੱਗਾ? ਘਰਦਿਆਂ ਨੂੰ 7:00 ਵਜੇ 7-8 ਵਜੇ ਪਤਾ ਲੱਗਾ ਸ਼ਾਮ ਨੂੰ। ਤੇ ਤੁਸੀਂ ਉਹ ਟਾਈਮ ਕਿੱਥੇ ਸੀ? ਮੈਂ ਉਸ ਟਾਈਮ ਲੁਧਿਆਣੇ ਸੀ। ਤੁਹਾਨੂੰ ਕਿੰਨੇ ਵਜੇ ਫੋਨ ਕੀਤਾ ਇਹਨਾਂ ਨੂੰ? ਉਹ ਜਦੋਂ ਆਏ ਡਿਊਟੀ ਤੋਂ ਮਤਲਬ ਵੀ ਛੁੱਟੀ ਕਰਕੇ ਆਈਦਾ 7:30 ਵਜੇ ਫੋਨ ਆਇਆ ਹੁੰਦਾ। ਹਾਂਜੀ ਅਸੀਂ ਰਾਤ ਨੂੰ 3 ਵਜੇ ਚੱਲ ਪਏ ਸੀ 3 ਵਜੇ ਘਰੋਂ ਨਿਕਲੇ ਆ ਸਾਨੂੰ ساری ਰਾਤ ਨੀਂਦ ਨਹੀਂ ਆਈ ਤੇ ਅਸੀਂ 3 ਵਜੇ ਘਰੋਂ ਚੱਲ ਪਿਆ ਤੇ ਸਾਢੇ 8 ਵਜੇ ਪਿੰਡ ਅਸੀਂ ਪਹੁੰਚ ਗਏ ਤੇ 15 ਤਰੀਕ ਨੂੰ ਜਦੋਂ ਬੱਚੇ ਦੀ ਦੇਖਭਾਲ ਕੀਤੀ ਤੇ ਹੁਣ ਤੱਕ ਜਿਹੜਾ ਆ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਾਈ ਹੋਈ ਹੈ ਹਾਂਜੀ ਹਾਂਜੀ ਪੁਲਿਸ ਪ੍ਰਸ਼ਾਸਨ ਨੂੰ ਅਗਲੇ ਦਿਨ ਜਦੋਂ ਅਸੀਂ ਉਹਨਾਂ ਦੇ ਸਾਰੇ ਪਿੰਡ ਵਾਲਿਆਂ ਦੇ ਬਰੇ ਸਹਿਯੋਗ ਦੇ ਨਾਲ ਭੈਣ ਭਰਾਵਾਂ ਦਾ ਸਾਰੀ ਰਾਤ ਲੱਭਦੇ ਰਹੇ ਆ ਜਦੋਂ ਨਹੀਂ ਲੱਭਾ ਤੇ ਅਸੀਂ ਫਿਰ 11:00 ਵਜੇ ਅਗਲੇ ਦਿਨ ਲਾਗੇ ਲਾਗੇ ਸਾਰੇ ਗੁਰਦੁਆਰੇ ਮੰਦਰ ਦੇਖ ਲਏ ਕਿਤੇ ਨੇ ਦਿਖਾਈ ਦਿੱਤਾ ਤਾਂ ਫਿਰ ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੈ ਤੇ ਹੁਣ ਤੱਕ ਪੁਲਿਸ ਦੀ ਇੰਕੁਆਇਰੀ ਕਿਵੇਂ ਚੱਲ ਰਹੀ ਹੈ ਪੁਲਸ ਵਾਲੇ ਸਾਡਾ ਬਹੁਤ ਸਹਿਯੋਗ ਦੇ ਰਹੇ ਆ ਵੀ ਸਾਡਾ ਬਹੁਤ ਸਾਥ ਦੇ ਰਹੇ ਆ ਅਗਲੇ ਰਾਤ ਦੇ 9-10 ਵਜੇ ਤੱਕ ਇੱਥੇ ਰਹਿੰਦੇ ਨੇ ਹਰ ਤਰ੍ਹਾਂ ਦੀਆਂ ਟੀਮਾਂ ਘਰ ਆ ਰਹੀਆਂ ਹਨ ਚੈੱਕ ਕਰ ਰਹੀਆਂ ਪੁਛ ਪਿੰਡ ਚ ਵੀ ਪੁਛ ਵਰਤਾਰ ਹੋ ਰਹੀ ਆ ਗੁਰਦੁਆਰੇ ਮੰਦਰ ਸਭ ਕੁਝ ਮਰਪੀ ਸ਼ਾਨਭੀਨ ਕਾਰਾ ਪੁਰਸਾ ਨੇ ਬਹੁਤ ਸਾਡਾ ਸਹਿਯੋਗ ਦੇ ਰਿਹਾ ਸੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਉਹਨਾਂ ਦੇ ਅੱਗੇ ਵੀ ਹੱਥ ਜੋੜਨੇ ਆ ਕਿ ਚਲੋ ਤੁਸੀਂ ਸਾਡੇ ਬੱਚੇ ਨੂੰ ਕਿਤੇ ਨਾ ਕਿਤੇ ਲੱਭ ਕੇ ਸਾਡੇ ਹਵਾਲੇ ਕਰ ਦਿਓ ਬਹੁਤ ਤੁਹਾਡੀ ਮਰਤਕਾਰਾ ਪ੍ਰਸ਼ਾਸਨ ਵੀ ਬਹੁਤ ਮਰਤਕਾਰਾ ਇਸ ਟਾਈਮ ਅ ਸੋਨੂ ਜੀ ਜਿੱਤਰਾ ਕੀ ਬੱਚਾ ਗਿਆ ਤੇ ਬਹੁਤ ਸਾਰੇ ਲੋਕ ਕਹੀਏ ਕਿ ਉਹ ਬੱਚਾ ਕਿਤੇ ਮੈਂਟਲੀ ਅਫੈਕਟ ਨਹੀਂ ਹੈਗਾ ਨਹੀਂ ਉਹ ਪੜਨ ਲਿਖਨ ਸੇ ਬਹੁਤ ਹੁਸ਼ਿਆਰ ਜੋ ਸੇਵਿੰਗ ਕਲਾਸ ਚ ਪੜਦਾ ਸੀ ਦੀ ਬੱਚਾ ਕਿ ਆਇਆ ਇਹ ਲੱਗਦਾ ਤੁਹਾਨੂੰ ਜੀ ਤਰਪੇ ਲੁਧਿਆਣੇ ਰਹਿੰਦੇ ਸੀ ਕਿ ਲੁਧਿਆਣੇ ਬਾਹਰ ਨਹੀਂ ਗਿਆ हां जीਾਨੂੰ ਥੋੜਾ ਕੇ ਖਿਆਲ ਆ ਵੀ ਮਤਲਬ ਇਹ ਉਹਨੂੰ 2-3 ਵਾਰੀ ਹੜਨਾ ਆਇਆ ਗਿਆ ਵਾ ਬਸ ਤਾਂ ਪਤਾ ਇੱਧਰ ਨੂੰ ਜਾਂਦਾ ਬਾਕੀ ਅਸੀਂ ਮਕਾਨ ਮਾਲਕਾਂ ਨੂੰ ਵੀ ਫੋਨ ਕੀਤਾ ਵਾ ਵੀ ਕਿਤੇ ਦਿਖਾਈ ਦੇ ਕੰਪਨੀ 'ਚ ਵੀ ਫੋਨ ਕੀਤਾ ਕਿਤੇ ਇੱਧਰ ਉੱਧਰ ਦਿਖਾਈ ਦਿੰਦਾ ਜਾਂ ਆਂਦਾ ਵਾ ਤੁਸੀਂ ਸਾਨੂੰ ਤੁਰੰਤ ਫੋਨ ਕਰ ਦਿਓ ਉਹਨਾਂ ਦਾ ਵੀ ਰੋਜ਼ ਕੰਪਨੀ 'ਚ ਵੀ ਫੋਨ ਆਈ ਜਾ ਰਹੇ ਆ ਬਾਊ ਦਾ ਵੀ ਆਈ ਜਾ ਰਿਹਾ ਬਾਕੀ ਮਾਸਟਰਾਂ ਦੇ ਵੀ ਫੋਨ ਕਰ ਰਿਹਾ ਵੀ ਸਾਨੂੰ ਅਜੇ ਤੱਕ ਬੱਚਾ ਦਾ ਇੱਥੇ ਨਹੀਂ ਆਇਆ ਹੈਗਾ ਤੋ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਦਾ ਮਕਾਨ ਮਾਲਕੀ ਕੰਪਨੀ ਵਾਲੇ ਕਹਿੰਦੇ ਜਦੋਂ ਵੀ ਸਾਨੂੰ ਪਤਾ ਲੱਗਿਆ ਅਸੀਂ ਤੁਰੰਤ ਤੁਹਾਨੂੰ ਫੋਨ ਕਰਦਾਂਗੇ ਬੱਚੇ ਦੀ ਉਮਰ ਕਿੰਨੀ ਪਿਆ ਬੱਚੇ ਦੀ ਉਮਰ 11 ਸਾਲ ਦੀ 11 ਕੇ ਸਾਲ ਹਾਂਜੀ ਤੇ ਤੁਸੀਂ ਜਿਹੜੀ ਜਨਤਾ ਤੁਹਾਨੂੰ ਦੇਖ ਰਹੀ ਹੈ ਇਹਨਾਂ ਨੂੰ ਕੀ ਮੈਸੇਜ ਦਗਾ ਜਨਤਾ ਨੂੰ ਇਹ ਮੈਸੇਜ ਇਹਨਾਂ ਕਿ ਭੈਣ ਭਰਾ ਨੂੰ ਕਿਤੇ ਮੈਂ ਵੀ ਡਰਾਈਵਰ ਭਰਾਵਾਂ ਜੇ ਕਿ ਡਰਾਈਵਰ ਭਰਾ ਨੂੰ ਵੀ ਦਿਖਾਈ ਦਿੰਦਾ ਤੇ ਚਲੋ ਸਾਡਾ ਬੱਚਾ ਨੂੰ ਵਾਪਸ ਕੀਤਾ ਜਾਵੇ ਅਸੀਂ ਕਦੀ ਕਿਸੇ ਦਾ ਮਾਰ ਨਹੀਂ ਕੀਤਾ ਚਲੋ ਅਸੀਂ ਕਿੰਨੇ ਸਾਡਾ ਬੱਚਾ ਸਾਡੇ ਵਾਪਸ ਆਜੇ ਅਸੀਂ ਉਹ 14 ਤਰੀਕ ਨੂੰ ਇਹ ਬੱਚਾ 2 ਵਜੇ ਦੇ ਕਰੀਬ ਕਰੋ ਗਿਆ 15 ਤਰੀਕ ਨੂੰ ਇਹਨਾਂ ਨੇ ਮੈਨੂੰ ਇਨਟੀਮੇਸ਼ਨ ਦਿੱਤੀ 3:30 ਵਜੇ ਦੇ ਨਾਲ ਅਸੀਂ ਫਿਰ ਇੱਥੇ ਫੌਰਨ ਪਹੁੰਚੇ ਅਸੀਂ ਇਹਨਾਂ ਦੇ ਆਲੇ-ਦੁਆਲੇ ਜਿਹੜੇ ਪਿੰਡ ਦੇ ਕੈਮਰੇ ਲੱਗੇ ਹੋਏ ਸੀ ਉਹਨਾਂ ਰਾਹੀਂ ਅਸੀਂ ਉਹਨੂੰ ਬੱਚੇ ਨੂੰ ਬਾਹਰ ਜਾਂਦਾ ਦੇਖਿਆ ਆਪਾਂ ਸਾਰੇ ਕੈਮਰੇ ਚੈੱਕ ਕੀਤੇ ਹੈਗੇ ਆ ਸਾਰੀਆਂ ਸਰਾਵਾਂ ਟਾਬੇ ਲਾਗੇ ਲਾਗੇ ਜੋ ਵੀ ਹੈਗਾ ਅਸੀਂ ਉਹ ਸਾਰਾ ਚੈੱਕ ਕਰ ਰਹੇ ਆ ਗੁਰਦੁਆਰਾ ਸਾਹਿਬ ਦੇਖ ਰਹੇ ਆ ਕਿ ਸ਼ਾਇਦ ਉੱਥੇ ਨਾ ਕਿਤੇ ਚਲ ਗਿਆ ਹੋਵੇ ਕਿਉਂਕਿ ਉਹ ਬੱਚੇ ਕੋਲ ਥੋੜੇ ਜਿਹੀ ਪੈਸੇ ਹੀ ਆ 5 ਕੁ ਰੁਪਇਆ ਪਹਿਲਾਂ ਇਹਨੇ ਉੱਥੇ ਜਾ ਕੇ 버ਗਰ ਖਾਦਾ ਰੇੜੀ ਵਾਲੇ ਕੋਲੋਂ ਫੇਰ ਉਹਨਾਂ ਨੇ ਪੁੱਛਿਆ ਉਹ ਕਹਿੰਦੇ ਵੀ ਸਾਨੂੰ ਅੱਗੇ ਨਹੀਂ ਪਤਾ ਵੀ ਕਿੱਦਾਂ ਨੂੰ ਹੋ ਗਿਆ ਪਰ ਅਸੀਂ ਭਾਲ ਕਰ ਰਹੇ ਹਾਂ ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਲੱਗੀਆਂ ਹੋਈਆਂ ਤੇ ਜਲਦ ਅਸੀਂ ਉਹ ਬੱਚੇ ਨੂੰ ਜਿਹੜਾ ਹੈਗਾ ਬਰਾਮਦ ਕਰਾਂਗੇ ਮੈਮ ਹੁਣ ਤੱਕ ਜਿਹੜੀ ਇਨਕੁਆਇਰੀ ਲਈ ਕੀਤੀ ਹੈ ਜਾਂ ਸੀਸੀਟੀਵੀ ਫੋਟੋ ਦੇ ਵਿੱਚ ਸੈਰ ਨੂੰ ਜਾਂਦਾ ਦੇਖਿਆ ਗਿਆ ਉਸ ਤੋਂ ਬਾਅਦ ਅੱਗੇ ਕੋਈ ਕਲੂ ਮਿਲਿਆ ਨਹੀਂ ਅਜੇ ਤੱਕ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਅਜੇ ਕੋਈ ਕਲੂ ਨਹੀਂ ਮਿਲਿਆ ਹੈਗਾ ਸਾਨੂੰ ਜਿਹੜਾ 버ਗਰ ਵਾਲਾ ਉਹ ਕਿੱਥੋਂ ਦਾ ਪਾਇਆ ਗਿਆ ਉਹ ਗੁਰਦਾਸ ਨਗਰ ਕਲੋਨੀ ਦਾ ਹੀ ਹੈਗਾ ਕਈ ਵਾਰੀ ਉਹ ਪਹਿਲੇ ਗਿਆ ਹੈਗਾ ਇਸ ਕਰਕੇ ਉਹਨੂੰ ਪਛਾਣ ਸੀ ਇਹਦੀ ਤਾਂ ਉਹਨੇ ਹਨ ਉਹਨਾਂ ਨੂੰ ਕਿਉਂਕਿ ਵੱਖ-ਵੱਖ ਸਾਰੇ ਜਿੱਥੇ ਹੈਗੇ ਅਸੀਂ ਫੋਟੋ ਵਗੈਰਾ ਇਹਨਾਂ ਦੀ ਦੀਪਕ ਦੀਆਂ ਦਿਖਾ ਰਹੇ ਆ ਤੇ ਉਹ ਸਾਨੂੰ ਉਹਨਾਂ ਨੇ ਦੱਸਿਆ ਹੈਗਾ ਮੈਂ ਦੱਸਿਆ ਜਾ ਰਿਹਾ ਕਿ ਜਦੋਂ ਗਰਦਾਸ ਨਗਲ ਤੋਂ ਚੱਲ ਕੇ ਗਿਆ ਤੇ ਕਿਸੇ ਪੁਲਿਸ ਮੁਲਾਜ਼ਮ ਦੀ ਵਰਦੀ ਦੇ ਵਿੱਚ ਮੋਟਰਸਾਈਕਲ ਤੇ ਬੈਠ ਕੇ ਗਿਆ ਉੱਥੇ ਪਤਾ ਲੱਗਾ ਕੁਝ ਵੀ ਕੌਣ ਸੀ ਕਿਸ ਤਰ੍ਹਾਂ ਨਹੀਂ ਉਹ ਮੁਲਾਜ਼ਮ ਐਸਪੀ ਂਡ ਦਾ ਹੀ ਸੀਗਾ ਉਹਨੇ ਲਿਫਟ ਲਈ ਕਹਿੰਦਾ ਕਿ ਮੇਰੇ ਪਾਪਾ ਗੁਰਦਾਸ ਨੰਗਲ ਉੱਥੇ ਵੇਟ ਕਰ ਰਹੇ ਹੈਗੇ ਗੇਟ ਤੇ ਤੇ ਮੈਨੂੰ ਉੱਥੋਂ ਤੱਕ ਲੈ ਜਾਓ ਉਹਨੇ ਉੱਥੇ ਤਾਰਤਾ ਅਸੀਂ ਉਹ ਕੈਮਰੇ 'ਚ ਦੇਖਿਆ ਉਹਨਾਂ ਨੂੰ ਉੱਥੋਂ ਤਾਰਤਾ ਉਹਨਾਂ ਨੇ ਤੇ ਉਸ ਤੋਂ ਅੱਗੇ ਤਾਂ ਕੁਝ ਉਸ ਤੋਂ ਨਹੀਂ ਅੱਗੇ ਸਾਨੂੰ ਪਤਾ ਲੱਗ ਰਿਹਾ ਹੈ ਸਾਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਨੌਕ ਨੰਬਰ ਹਾਂਜੀ ਉੱਥੇ ਅਸੀਂ ਸਾਰੀਆਂ ਇਹਨਾਂ ਦੀਆਂ ਬੇਟੇ ਦੀਆਂ ਫੋਟੋ ਤੇ ਸਾਰੇ ਅਸੀਂ ਉੱਥੇ ਅਲਾਸਮੈਂਟ ਤੇ ਜਿਹੜਾ ਉੱਥੇ 52 ਨੰਬਰ ਰੂਮ ਹੈਗਾ ਕੈਮਰੇ ਵਾਲੇ ਅਸੀਂ ਉਹਨਾਂ ਨੂੰ ਵੀ ਇਨਟੀਮੇਸ਼ਨ ਦਿੱਤੀ ਹੋਈ ਆ ਜਦ ਪਤਾ ਲੱਗਾ ਕਿ ਜਿਹੜੇ ਮੁੰਡੇ ਦੇ ਮੰਮੀ ਡੈਡੀ ਐ ਲੁਧਿਆਣਾ ਦੇ ਵਿੱਚ ਰਹਿੰਦੇ ਸੀ ਹਾਂ ਇਹ ਇੱਥੇ ਨਹੀਂ ਸੀ ਘਰ ਇਹਨਾਂ ਦਾ ਇੱਕ ਦਾਦਾ ਤੇ ਇੱਕ ਇਹਨਾਂ ਦਾ ਤਾਇਆ ਜੀ ਜਿਹੜੇ ਦਿਹਾੜੀ ਕਰਦੇ ਉਹਨਾਂ ਜਦੋਂ ਸ਼ਾਮ ਨੂੰ ਵਾਪਸ ਆਏ ਤਾਂ ਦੋਨਾਂ ਨੂੰ ਪਤਾ ਲੱਗਾ ਕਿ ਉਹ ਦੀਪਕ ਜਿਹੜਾ ਘਰ ਨਹੀਂ ਹੈਗਾ ਦਾਦਾ ਜੀ ਇਹਨਾਂ ਦੇ ਬਿਮਾਰ ਤੇ ਬਹੁਤ ਬਜ਼ੁਰਗ ਹੈਗੇ ਨੇ ਉਹਨਾਂ ਦੀ ਕੇਅਰ ਵਾਸਤੇ ਇੱਥੇ ਛੱਡਿਆ ਸੀ ਇਹਨਾਂ ਦੇ ਮੰਮੀ ਡੈਡੀ ਜਿਹੜੇ ਉਹ ਲੁਧਿਆਣੇ ਰਹਿ ਰਹੇ ਉੱਥੇ ਕੰਮ ਕਰ ਰਹੇ ਆ ਇਹ ਸਿਰਫ ਤਿੰਨ ਮੈਂਬਰ ਹੀ ਘਰ ਚ ਰਹਿ ਰਹੇ ਸੀ ਮੈਮ ਜਿਵੇਂ ਕਿ ਇੱਕ ਹਾਈਲਾਈਟ ਦੇ ਵਿੱਚ ਜਿਹੜਾ ਆ ਲੁਧਿਆਣਾ ਪੌਸ ਨੂੰ ਕੋਈ ਅਲਾਰਟ ਕੀਤਾ ਕਿਉਂਕਿ ਹੋ ਸਕਦਾ ਵੀ ਬੱਚਾ ਲੁਧਿਆਣੇ ਨੂੰ ਪੂਚ ਕਰ ਗਿਆ ਹੋਵੇ ਨਹੀਂ ਇਹ ਇਹਨਾਂ ਨੇ ਜਿੱਥੇ ਆਂਡਰਗਵਾਂਡ ਜਾਂ ਜਿੱਥੇ ਕੰਮ ਕਰਦੇ ਉੱਥੇ ਇਹਨਾਂ ਦੇ ਫਾਦਰ ਨੇ ਸਾਰਿਆਂ ਨੂੰ ਆਪਣੇ ਫੋਨ ਦਿੱਤਾ ਹੋਇਆ ਕਿ ਜੇ ਬਾਈ ਦੀ ਵੀ ਆਉਂਦਾ ਤੇ ਸਾਨੂੰ ਉਸੇ ਵੇਲੇ ਇੰਡੀਮਿਸ਼ਨ ਦੇਣ ਉਹ ਤੇ ਮੈਮ ਹੁਣ ਜਿਹੜੀ ਧਾਰੀਵਾਲ ਥਾਣੇ ਵੱਲੋਂ ਅਗਲੀ ਕਾਰਵਾਈ ਕੀ ਕਰ ਰਹੇ ਹੋ ਅਸੀਂ ਕੇਸ ਰਜਿਸਟਰ ਕੀਤਾ ਹੋਇਆ ਵਾ ਤਾਂ ਅਗਲੀ ਕਾਰਵਾਈ ਅਸੀਂ ਜੇ ਕਰ ਰਹੇ ਹਾਂ ਲੱਭ ਰਹੇ ਹਾਂ ਹੁਣ ਦੇਖਦੇ ਆਪਾਂ ਉਹਨੂੰ ਉਹਦੇ ਇਸ਼ਤਿਹਾਰ ਵਗੈਰਾ ਹੋਰ ਛਾਪ ਕੇ ਬਸ ਸਟੈਂਡ ਰੇਲਵੇ ਸਟੇਸ਼ਨਾਂ ਤੇ ਹੋਰਾਂ ਦੇ ਜਿਹੜੇ ਅਸੀਂ ਉਹ ਲਾ ਰਹੇ ਆਂ ਥੈਂਕ ਯੂ